ਦੇ ਵਿੱਤੇ ਤਿਆਰ ਦੇ ਗੁਰੂ ਦੀ ਨਗਰੀ ਚ ਇਕੱਠੇ ਹੋਏ ਮਾਚੇ ਦੇ ਬਹਾਦਰ ਸੂਰਮਿਆਂ ਗੱਜ ਕੇ ਫਤੇ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਾਲ ਮਨੂੰ ਆਪਾਂ ਇੱਥੇ ਆਉਨੇ ਵਿਚਾਰਾ ਕਰਦੇ ਆਂ ਤੇ ਫਿਰ ਚਲੇ ਜਾਣੇ ਮੈਂ ਜਦੋਂ ਆ ਰਿਹਾ ਸੀ ਤੇ ਮੈਂ ਦੇਖ ਰਿਹਾ ਸੀ ਵੱਖ-ਵੱਖ ਪਾਰਟੀਆਂ ਦੇ ਪੰਡਾਲ ਲੱਗੇ ਆ ਤੇ ਮੈਨੂੰ ਦੁੱਖ ਹੋਇਆ ਕਿ ਆਪਣੀ ਕੌਮ ਕਿੰਨੀ ਵੱਡੀ ਪਈ ਹੈ ਆਈ ਕਾਰਨ ਆਪਣੇ ਤੇ ਹਮਲੇ ਹੋ ਰਹੇ ਆ ਕਾਂਗਰਸ ਦੇ ਪੰਡਾਲ ਕੋਲੋਂ ਡੱਪਿਆ ਉੱਥੇ ਵੀ ਸਿੱਖ ਬੈਠੇ ਸੀ ਜਿਸ ਪਾਰਟੀ ਨੇ ਤੁਹਾਡੇ ਗੁਰੂ ਘਰ ਤੇ ਦਰਬਾਰ ਸਾਹਿਬ ਤੇ ਟੈਂਕਾਂ ਤੋਂਪਾਂ ਦੇ ਹਮਲਾ ਕੀਤਾ ਹੋਏ ਜੀਨੇ ਤੁਹਾਡੇ ਹਜ਼ਾਰ ਭੈਣ ਭਰਾਵਾਂ ਨੂੰ ਕਤਲ ਕੀਤਾ ਹੈ ਉੱਥੇ ਵੀ ਆਪਣੇ ਸਿੱਖ ਉੱਥੇ ਜਾਣ ਫਿਰ ਝਾੜੂ ਵਾਲੇ ਪੰਡਾਲ ਦੇ ਕੋਲੋਂ ਵੀ ਡੱਪਿਆ ਉੱਥੇ ਵੀ ਬੈਠੇ ਸੀ ਆਪਣੇ جس پارٹی نے تھگی مار کے اپنے پنجاب برباد کر دیتا تو میں سوچ رہا سی کہ میں کتے بھی جے بی جے پی دا کتے بھی کرنا ہوئے یا کوئی کٹ ہوئے تو مسلمان نہیں دیکھوں گا کیونکہ مسلمان سمجھے ہے ਕਿ ਬਾਪਰੇ ਬਜਟ ਬੀਜੇ ਕੀ ਨੇ ਟੁਆਈ ਹੈ ਉਹ ਕਹਿੰਦੇ ਮਰ ਜਾਗੇ ਪਰ ਅਸੀਂ ਉਹਨਾਂ ਨਾਲ ਨਹੀਂ ਜਾਵਾਂਗੇ ਤੇ ਆਪਾਂ ਤਾਂ ਜਿੰਮਨੀਆ ਲੈਣ ਵਾਸਤੇ ਆਪਣੀ ਕੌਮ ਛੱਡ ਦਿੰਦੇ ਆ ਦੋ ਗਨ ਮਿੰਨਾ ਪਿੱਛੇ ਛੱਡ ਦਿੰਦੇ ਆ ਤੇ ਫਿਰ ਆਪਣਾ ਕੌਮ ਬਰਾਬਰ ਕਹਿੰਦੇ ਆ ਆਪਾਂ ਬਹਾਦਰ ਕੌਮ ਹੈ ਆਪਣਾ ਨੁਕਸਾਨ ਹੀ ਆਪਣੀ ਜਿਹੜੀ ਇਕਤਾ ਨਹੀਂ ਹੈ ਨਾ ਉਹ ਨੁਕਸਾਨ ਹੀ ਉਹ ਹੈ ਜਿਹੜਾ ਹੁੰਦਾ ਉਹਦੀ ਗੱਲਾਂ ਚ ਲੱਗ ਜਾਂਦੇ ਆਸ ਹਮਦੇ ਨਹੀਂ ਕਿ ਕੀ ਸਾਜ਼ਿਸ਼ ਹੈ ਕਿਵੇਂ ਆਪਣੀ ਕੌਮ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੋ ਰਹੀ ਹੈ ਉਹ ਆਪਾਂ ਕਿਤੇ ਸਮਝਦੇ ਵੀ ਨਹੀਂ ਆਪਣੀ ਆਬਾਦੀ ਕਿੰਨੀ ਹੈ ਪੂਰੇ ਦੇਸ਼ ਦੇ ਜੇ ਆਬਾਦੀ ਦੇਖੀਏ ਮਸਾ 2% ਆਪਾਂ 2% ਆਪਾਂ ਪੰਜਾਬ ਮジョਰਟੀ ਚ ਹੈ ਪਰ ਦੁਨੀਆ ਹਿੰਦੁਸਤਾਨ ਦੇ ਹਰ ਸੂਬੇ ਤੋਂ ਮਨੋਰਟੀ ਚ ਹੈ ਜੇ ਆਪਾਂ ਆਪਣੀ ਤਾਕਤ ਕਮਜ਼ੋਰ ਕਰਤੀ ਆਪਣੀ ਸਿਆਸੀ ਪਾਰਟੀ ਅਕਾਲੀ ਦਲ ਨੂੰ ਕੰਵੋ ਕਰਤਾ ਦੇਖੋ ਕਿੰਨੇ ਹਮਲੇ ਥੋਡੇ ਤੇ ਹੋ ਗਏ ਜਦੋਂ ਅਕਾਲੀ ਦਲ ਤਖੜਾ ਸੀ ਕੋਈ ਪਾਰਟੀ ਹਿੰਦੁਸਤਾਨ ਦੀ ਹਿੰਮਤ ਨਹੀਂ ਕਰਦੀ ਸੀ ਥੋਡੇ ਗੁਰੂ ਘਰਾਂ ਤੇ ਹਮਲੇ ਕਰਨੇ گرو گھر قبضہ کرنا تامی صاحب بیٹھے ہیں گل دل کمجور کرتا آج تک حضور صاحب کا ایک ہی بدل آج وہ کابج ہو گئے تک پٹنہ صاحب کا ایک بدل دیا ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਥੋੜੀ ਬੁਢੀ ਬੁਢੀ ਕਮੇਟੀ ਹੈ ਉਹਦੇ ਤੇ ਕਾਬੂ ਹੋ ਗਿਆ ਆਪਣੀ ਸ਼ਰਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਦੀ ਹੈ ਜਿਹੜੀ ਅਗਰੇਜ਼ ਨਹੀਂ ਹਿੰਮਤ ਕਰ ਸਕੇ ਤੁਸੀਂ ਆਪਣੇ ਪਾਰਟੀ ਨੂੰ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰਕੇ ਅੱਜ ਐਜੀਪੀਸੀ ਵੀ ਤੋੜ ਆਲੀ ਹੈ ਆਦਰ ਸ਼ੁਕਰ ਹੈ केजीपीसी मेंबर पंजाब ਦੇ ਕਹਿੰਦੇ ਹੈ ਤਕੜੇ ਨੇ ਕਿਉਂਕਿ ਉਹਨਾਂ ਦਾ ਨਿਸ਼ਾਨਾ ਸੀ ਕਿ ਐਂਟੀ ਪੀਸੀ ਤੇ ਵਿਕਾਬ ਹੋਣਾ ਦੋ ਵਾਰ ਇਲੈਕਸ਼ਨ ਹੋਇਆ ਤਾਂ ਵੀ ਸਭ ਜਦੋਂ ਪਿਛਲੇ ਦੋ ਇਲੈਕਸ਼ਨ ਤਿੰਨ ਇਲੈਕਸ਼ਨ ਦੇਖ ਲਓ ਪੂਰੀ ਤਾਕਤ ਲੱਗਿਆ ਸੀ ਤੇ ਫਿਰ ਜਦੋਂ ਜਾਗੋਗੇ ਜੋ ਸਾਰਾ ਮੇਲਾ ਲੁੱਟਿਆ ਗਿਆ ਅੱਜ ਅਮਰਤਾ ਰੀਪੀਪ ਨੂੰ ਕਹਿੰਦੇ ਅਸੀਂ ਰਾਜਸਥਾਨ ਵਿੱਚ ਅਸੀਂ ਇਮਤਿਹਾਨ ਨਹੀਂ ਦੇਣ ਦੇਣਾ ਕਿਉਂ ਪਹਿਲੇ ਕਿਤੇ ਹਿੰਮਤ ਹੁੰਦੀ ਸੀ ਕਿਉਂਕਿ ਤੁਸੀਂ ਆਪਾਂ ਨੇ ਆਪ ਨੂੰ ਕਮਜ਼ੋਰ ਕਰ ਲਿਆ ਦੋਸ਼ੀ ਕਾਲੀਦਨ ਨਹੀਂ ਹੈ ਕਾਲੀਦਨ ਨੂੰ ਮੈਂ ਹਰਾਣਾ ਸੀ ਕੌਮ ਦੇ ਹਰਾਣਾ ਜਿਹੜੀ ਪਾਰਟੀ 100 ਸਾਲ ਪੁਰਾਣੀ ਥੋਡੀ ਜਥੇਬੰਦੀ ਹੈ ਥੋਡੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਸੰਗਠਨ ਬੰਦੀ ਹੈ ਗੁਰੂ ਘਰਾਂ ਦੀ ਰੱਖਿਆ ਵਾਸਤੇ ਜਾਨ ਤੱਕ ਕਿ ਕਥਮੰਦੀ ਹੈ ਉਹਦੇ ਤੇ ਇਲਜ਼ਾਮ ਲਾਤਾ ਬੇਅਦਬੀ ਤੇ ਲਾਉਂਦੇ ਕੌਣ ਸੀ ਉਹ ਕਿੱਥੇ ਆਜ ਕਿੱਥੇ ਦਾਤੂ ਆਜ਼ਾਬ ਕਿੱਥੇ ਮੰਗ ਸਾਹਿਬ ਸਾਰੇ ਤਾਂ ਕਿਧਰੇ ਚਫੀ ਪੈਠੇ ਹੁਣ ਕਿਧਰੇ ਹੁਣ ਜਦੋਂ ਬੇਦਮੀਆ ਹੋ ਗਿਆ ਹੁਣ ਕੋਈ ਵਾਅਦਾ ਕਰਨਾ ਹੁਣ ਕੋਈ ਬੋਲਦਾ ਪਰ ਐ ਹੋ ਜਾਣਾ ਵਾ ਮੈਂ ਤੁਹਾਨੂੰ ਦੱਸਦਾ 10 ਸਾਲ ਹੋ ਗਏ ਹੁਣ ਤਾਂ ਆਪਣੀ ਸਰਕਾਰ ਨਹੀਂ ਹੁਣ ਤਾਂ ਅਨਸ਼ਕ ਕਾਂਗਰਸ ਦੀ ਨਹੀਂ ਹੁਣ ਝਾੜੂ ਵਾਲੇ ਦੀ ਹੈ ਉਹਨਾਂ ਨੇ ਕਿਹਦੇ ਅਕਾਲੀ ਦਲ ਲੀਡਰਾਂ ਨੂੰ ਅੰਦਰ ਕਰਾਵੇ ਤੇ ਬਾਹਰ ਕਰਾਈ ਦੱਸੋ ਕਿਹੜਾ ਅਕਾਲੀ ਦਲ ਦੇ ਲੀਡਰ ਦੇ ਪੱਟਾ ਹੋਇਆ ਬਿਆਦਰੀ ਦਾ ਇੱਕ ਤੇ ਦੱਸੋ ਕਰਾਈ ਕਰੋਨਾ ਇਹ ਮੂਹ ਹੈ ਉਹਨਾਂ ਨੂੰ ਪਤਾ ਸੀ ਕਿ ਕਾਲੀ ਨਾਲ ਇਹ ਮੈਂ ਕੰਮ ਕੀਤੇ ਹੈ ਲਗਾਤਾਰ 10 ਸਾਲ ਜੇ ਰੋਕਣਾ ਤੇ ਨਾ ਤੇ ਮੇ ਵੱਡੇ ਇਲਜ਼ਾਮ ਲਾ ਦਿਓ ਸਾਰੀ ਚੰਮੜਗੇ ਸਾਰੀ ਪਾਰਟੀਆਂ ਇਕੱਠੀਆਂ ਹੋ ਗਈਆਂ ਤੁਹਾਡੇ ਤੇ ਤੁਹਾਡੇ ਤੁਸੀਂ ਗੱਲਾਂ ਚਾਗੇ ਤੇ ਆਪਣੀ ਪਾਰਟੀ ਨੂੰ ਜਥੇਬੰਦੀ ਨੂੰ ਕਮਜ਼ੋਰ ਕਰਤਾ ਤੇ ਅੱਜ 10 ਸਾਲ ਦੇਖੋ ਕੀ ਹੋਇਆ ਤੁਹਾਡਾ ਹੁਣ ਰੋਂਦੇ ਫਿਰਦੇ ਆ ਸਾਰੇ ਹੁਣ ਕਿੱਥੇ ਜਾਈਦਾ ਹੁਣ ਕਹਿੰਦੀ ਹੈ 227 ਥੇਦੀ ਲੈ ਕੇ ਆਓ ਛਾਈ ਕਿਵੇਂ ਥੇਦੀ ਆਉਗੀ ਘੱਟ ਤੱਕ ਆਪ ਤਾਂ ਮਨ ਬਣਾ ਲੀਏ ਉਹਨਾਂ ਦੇ ਤਾਂ ਮਿਆਂ ਦੇ ਉਹਨਾਂ ਦੇ ਲੜਾਈਆਂ ਤਾਂ ਜਾਣਾ ਨਾ ਬੰਦ ਹੋ ਆਪਣੀ ਤਾਕਤ ਵਧਾਓ ਕਾਮ ਬਚਾਂਗੇ ਤਾਂ ਕੰਮ ਬਜੂਗੀ ਹੁਣ ਤੁਸੀਂ ਬੇਅਦਬੀ ਨਹੀਂ ਕਰਦੇ ਕਿਹੜਾ ਮਲੇਰ ਕੋਟ ਤੇ ਸਜ਼ਾ ਹੋਈ ਹੈ ਮਲੇਰ ਕੋਰਟਲੇ ਸਜ਼ਾ ਹੋਈ ਹੈ ਬੇਲਤੀ ਦੀ ਕੌਣ ਸੀ ਜਿਹਨੇ ਬੇਲਤੀ ਕੀਤੀ ਕਿਹਨੂੰ ਸਜ਼ਾ ਮਿਲੀ ਹੈ ਪਤਾ ਹੈ ਕਿਸ ਨੂੰ ਨਰੇਸ਼ ਯਾਦਵ ਨੂੰ ਬੇਲਤੀ ਕਰਨ ਦੀ ਸਜ਼ਾ ਸੈਸ਼ਨ ਕੋਰਟ ਨੇ ਦਿੱਤੀ ਹੈ ਕਿਹਨੂੰ ਕੋਣ ਹੈ ਨਰੇਸ਼ ਯਾਦਵ ਆਮ ਆਦਮੀ ਪਾਰਟੀ ਦਾ ਗਰੀਓ ਐਮਐਲਏ ਇੱਥੇ ਆ ਕੇ ਬੇਲਤੀ ਕਰਨ ਆਇਆ ਸੀ ਆਇਆ ਸੀ ਕਿਤਿੰ ਤੇ ਅਸੀਂ ਫੜਿਆ ਸੀ ਉਹਨੂੰ ਉਦੇ ਵਕੀਲ ਕੌਣ ਹੈ ਵਕੀਲ ਕੌਣ ਲੱਗਦੇ ਆ ਦਾ ਕੇਸ ਆਪ ਆਪਣਾ ਆਪਨਾ ਹਰਪਾਲ ਧੀਮਾ ਤੇ ਹਰਜੋਤ ਬੈਲੈਂਸ ਉਹਨਾਂ ਦੇ ਮੰਤਰੀ ਅੱਜ ਦੇ ਮੰਤਰੀ ਉਹ ਲੱਗਦੇ ਆ ਅੱਜ ਸਜ਼ਾ ਹੋਣੀ ਸੱਤ ਅੱਠ ਮਹੀਨੇ ਹੋਏ ਆ ਸਜ਼ਾ ਹੋਈ ਹੈ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਤੁਸੀਂ ਦੇਖੋ ਕਿੱਥੋਂ ਤੱਕ ਗਏ ਆ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਪਿਆਦਵੀਰ ਦੇ ਵਿੱਚ ਜੱਜ ਨੇ ਸਜ਼ਾ ਕਰ ਦੇਣੀ ਹੈ ਨਰੇਸ਼ ਯਾਦਵ ਨੂੰ ਫਿਰ ਕੇਜਰੀਵਾਲ ਨੇ ਬੁਲਾਏ ਅਫਸਰ ਬੁਲਾਏ ਤੇ ਕਿਹਾ ਕਿ ਕੇਸ ਹੀ ਤੋਪਖਰਾ ਲੋ ਚਲਦੇ ਕੇਸ ਖਤਮ ਹੋ ਗਿਆ ਕੇਸ ਕੋਰਟ ਨੇ ਫੈਸਲਾ ਦੇਣਾ 1 ਮਹੀਨੇ ਪਹਿਲੇ ਮਲੇਨ ਕੋਰਟ ਦੇ ਡੀਸੀ ਨੇ ਰਖਾ ਦਿੱਤੀ ਸਿਸ਼ਕ ਕੋਰਟ ਨੂੰ ਕਿ ਅਸੀਂ ਵਾਪਸ ਲੈ ਲਈਏ ਕੇਸ ਦੇਖੋ ਅਈ ਕਹਿੰਦੇ ਸੀ ਨਾ ਬੇਅਦਬੀ ਕਰਨੀ ਵਾਪਸ ਲੈ ਪਰ ਸੈਸ਼ਨ ਜਦ ਤੱਕੜਾ ਸੀ ਉਹ ਕਹਿੰਦੇ ਜੇ ਸਕੂਤਰ ਉਹਨੇ ਦਰਖਾਸਤ ਹੀ ਵਿਜੈ ਕਰ ਦਿੱਤੀ ਤੇ ਅੱਜ ਉਹ ਅੰਦਰ ਹੈ ਮੈਂ ਤੁਹਾਨੂੰ ਲਿਖ ਕੇ ਦਿੰਦਾ ਆ ਸਾਰੀਆਂ ਹੇਅਰੀਆਂ ਦੇ ਮਗਰਾਂ ਝਾੜੂ ਪਈਆਂ ਕਿਉਂਕਿ ਉਹ ਚਾਹੁੰਦੇ ਸੀ ਕਿ ਸ਼ੋਮਨੀ ਕਾਲੀ ਨਦੀ ਸਰਕਾਰ ਨੂੰ ਰੋਕਿਆ ਜਾਵੇ ਤੇ ਉਹ ਕਾਮਯਾਬ ਹੋ ਗਏ ਹੁਣ ਹਾਲਾਤ ਕੀ ਏ ਉਹ ਸੋਚਦੇ ਕਿ ਜੇ ਨਾਲ ਵੀ ਪੰਜਾਬ ਦੇ ਬਾਜ ਉਠਾਉਂਦਾ ਉਹ ਬਾਜ ਨੂੰ ਕੁਝ ਕਰ ਦਿੱਤਾ ਜਾਏ ਡਰਾ ਹੁਣ ਮਜੀਠੀਆਂ ਸਾਹਮਣੇ ਦੇਖ ਲੋ ਕਿੰਨੇ ਸਾਲ ਹੋ ਗਏ ਨਸ਼ਾ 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 ਦਾ ਕਹਿੰਦੇ ਕਹਿੰਦੇ 5 ਸਾਲ ਕਾਂਗਰਸ ਤੇ ਟੱਪ ਗਏ ਤੇ 5 ਸਾਲ ਆਪਿਆ ਇਹਨਾਂ ਚਾਹਵਾਲੇ ਟੱਪੇ ਇੱਕ ਜਿਗਾਂ ਨਹੀਂ ਪੇਸ਼ ਕੀਤਾ ਯਾਰ ਆਹ ਫੌਨ ਸਾਹਿਬ ਕਿਤੇ ਚਲਾਨ ਰੁਕਦੇ ਹੈ ਤਿੰਨ ਮਹੀਨੇ ਚਲਾਨ ਪਈ ਇਤਲਾ ਹੁੰਦਾ ਪੰਜ ਸਾਲ ਹੋ ਗਏ ਕੋ ਮਿਲੇ ਨਹੀਂ ਜਦੋਂ ਨਸ਼ਾ ਹੀ ਨਿਕਲਿਆ ਫਿਰ ਆਪ ਅੰਦਰ ਚ ਪਾ ਦਿਓ ਫਿਰ ਖੇ ਹੋਰ ਪਾ ਦਿਓ ਉਹਨਾਂ ਦੇ ਹੱਕੇ ਦੇ ਮਾਕੇ ਦੇ ਜਿੰਨੇ ਕਰਾ ਉਹਨਾਂ ਦੇ ਡਰਾਉਣੀ ਕੋਸ਼ਿਸ਼ ਕਰਦੇ ਹੈ ਔਰ ਕੇਲੀਵਾਲ ਸਾਹਿਬ ਆ ਕਾਲੀ ਦਲਦੀਸ ਅਸੂਰ ਮੇ ਹੈ ਆ ਜੇਲ੍ਹਾਂ ਚ ਨੂੰ ਡਰਦੇ ਭਾਵੇਂ ਤੁਸੀਂ ਕੁਝ ਮਰਜ਼ੀ ਕਰ ਲੋ ਵੱਤ ਵੱਤ ਦੇਖਸਾਲੀ ਹੈ ਜਿਹੜੇ ਸਾਡੇ ਸਟੇਜਾਂ ਤੇ ਬੈਠੇ ਆ ਬਜ਼ੁਰਗ ਸਾਡੇ ਬਾਦਲ ਸਾਹਿਬ ਵਰਗੇ ਨੇ ਦਾ ਸੋਨਾ ਸੋਨਾ ਸਾਲ ਜ਼ੁਲਮ ਦੇ ਖਿਲਾਫ ਲੜਾਈ ਲੜਕੇ ਜਿੰਨਾ ਘਟੀਆਂ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਹਿਾਂਗੇ ਤੁਹਾਡੇ ਧੱਕੇ ਦੇ ਖਿਲਾਫ ਲੜਦੇ ਰਹਿਾਂਗੇ ਤੇ ਜਿੰਨਾ ਤੱਕ ਪੰਜਾਬ ਨੂੰ ਆ ਝਾੜੂ ਵਾਲੇ ਤੋਂ ਕਾਂਗਰਸ ਤੋਂ ਆਜ਼ਾਦ ਨਹੀਂ ਕਰਾਉਂਦੇ ਉਦੋਂ ਤੱਕ ਆਪਣੀ ਲੜਾਈ ਜਾਰੀ ਰੱਖੋ ਦੇਖੋ ਤੁਹਾਡੇ ਤੇ ਕਿੰਦਾ ਵੱਡਾ ਹਮਲਾ ਕੀਤਾ ਹੈ ਆ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਆ ਤੁਹਾਨੂੰ ਪਤਾ ਕਿ ਕੀ ਜੇ ਆ ਤੁਹਾਡੀਆਂ ਜ਼ਮੀਨਾਂ ਦਿੱਲੀ ਵਾਲੇ ਬਿੰਦਰਾ ਨੂੰ ਦੇਣਾ ਚਾਹੁੰਦੇ ਐ ਕੀ ਕਾਨੂੰਨ ਬਣਾਇਆ ਜਿਹੜਾ ਸਾਡੇ ਟਾਈਮ ਚ ਕਾਨੂੰਨ ਸੀ ਕਿ ਕਿਸੇ ਕਿਸਾਨ ਦੀ ਰਜ਼ਾ ਮੰਦੀ ਦੇ ਬਗੈਰ ਇੱਕ ਵੀ ਜ਼ਮੀਨ ਐਕਵਾਇਰ ਨਹੀਂ ਹੋਣੀ ਸਾਡੇ ਸਮੇਂ 'ਚ ਜਿਹੜੀ ਕਮੇਟੀ ਬਣਦੀ ਸੀ ਉਹ ਪਿੰਡ ਦਾ ਪੰਚਾਇਤ ਦਾ ਸਰਪੰਚ ਦਾ ਮੈਂਬਰ ਹੁੰਦਾ ਸੀ ਹਰਕੇ ਦਾ ਐਮਐਲਏ ਮੈਂ ਹੁੰਦਾ ਸੀ ਤੇ ਪਿੰਡ ਵਾਲਿਆਂ ਨੂੰ ਪੁੱਛਿਆ ਜਾਂਦਾ ਸੀ ਤੇ ਜੇ ਜੋ ਵੀ ਜ਼ਮੀਨ ਐਕਵਾਇਰ ਕਰਨੀ 400 ਗੁਣਾ ਵੱਧ ਮਾਰਕੀਟ ਰੇਟ ਨਾਲ ਪੈਸਾ ਦੰਦੇ ਸੀ ਸਾਡੇ ਟੈਕਚਰ ਫੈਕਟਰੀ ਵਾਸਤੇ ਯੂਨੀਵਰਸਿਟੀ ਵਾਸਤੇ ਐਕਵਾਇਰ ਕੀਤੀ ਜਿੱਤੇ 20 ਲੱਖ ਕਿੱਲੇ ਦਾ ਰੇਟ ਸੀ ਅਸੀਂ 80 80 ਲੱਖ ਦਿੱਤਾ ਉਦੋਂ ਲੋਕੀ ਸਾਨੂੰ ਸਵਾਰੀ ਕਰਦੇ ਸਾਡੇ ਵੀ ਲੈ ਲਓ ਕਿਉਂਕਿ 80 ਲੱਖ ਦੀ ਉਹ ਮਿਲ ਜਾਂਦਾ ਸੀ ਅੱਗੇ ਜਾ ਕੇ ਜਿੱਦੇ 20 ਕਿੱਲੇ ਸੀ ਉਹ 80 ਕਿੱਲੇ ਤੋਂ ਵਾਰੰਡਾ ਸੀ ਪਰ ਇਹਨਾਂ ਨੇ ਦੇਖਿਆ ਤੇ ਬੈਂਡਰਾਂ ਨੇ ਕਿਹਾ ਕਿ ਅਸੀਂ ਐਡੀ ਮਹਿੰਗੀ ਨਹੀਂ ਦੇਣੀ ਲਈ ਜ਼ਮੀਨ ਕਿਉਂਕਿ ਕਰੋੜਾ ਰੁਪਏ 30 ਹਜ਼ਾਰ ਕਰੋੜ ਦਾ ਸੌਦਾ ਕੇਜਰੀਵਾਲ ਨੇ ਕਰ ਲਿਆ ਕਿ ਮੈਂ ਦੇਖ ਸਾਹ ਰਹਿ ਗਿਆ ਤੇ ਤੁਸੀਂ ਦੇਖ ਲਓ 1000 ਇਕੜ ਕੋਆਰ ਕਰਨ ਲੱਗੇ ਧੱਕੇ ਨਾਲ ਨੋਟੀਫਿਕੇਸ਼ਨ ਕਰਦੀ ਕਿਸਾਨ ਕਹਿੰ ਰਿਹਾ ਨਹੀਂ ਦੇ ਨਹੀਂ ਪਰ ਧੱਕੇ ਨਾਲ ਕੈਬਨ ਨੇ ਫੈਸਲਾ ਕਰਕੇ ਕਰਤਾ ਤੇ ਹੁਣ ਕੀ ਹੋਇਆ ਜਿਹੜੇ ਜਿਹੜੇ ਜ਼ਮੀਨ ਦਾ ਨਾਮ ਆ ਗਿਆ ਹੁਣ ਉਹਦੇ ਨਾ ਰਜਿਸਟਰੀ ਹੋਣੀ ਹੁੰਦੀ ਹੈ ਨਾਸੀ ਆਲੀ ਹੋਊਗਾ ਖੇਤੀ ਤੋਂ ਬਗੈਰ ਤੁਸੀਂ ਕੁਛ ਕਰ ਨਹੀਂ ਸਕਦੇ ਹੁਣ ਬੱਲਾ ਬਗਾਰ ਤੇ ਜਿਹੜੇ ਜ਼ਮੀਨਾਂ ਦੇ ਭਾਅ ਕਿੱਥੇ ਚਲੇ ਗਏ ਸੀ ਥੱਲੇ ਫਰੂਲ ਤੇ ਕਿਸਾਨ ਤੇ ਹਾਲੇ ਵੀ ਕੋਈ ਨਹੀਂ ਕੋਈ ਯਾਰਾ ਕੋਲ ਐਡੇ ਤੱਕੇ ਹੋ ਜਾਂਦੇ ਸ਼ਰਮ ਨਹੀਂ ਚਾਲੀ ਦਾ ਜਾਇਦਾ ਵੀ ਹੈ ਅਸੀਂ ਮੈਂ ਤੁਹਾਨੂੰ ਅੱਜ ਕੇ ਵੀ ਵਾਲੂ ਕਹਿਣਾ ਚਾਹੁੰਦਾ ਪਹਿਲੇ ਵੀ ਕਿਹਾ ਹੈ ਸਮੂਹਟੀ ਨਿਸ਼ਾਨ ਤਿਆਰ ਹੈ ਵਰਕਰ ਤਿਆਰ ਹੈ ਜਾਨ ਵੀ ਜਾਨੀ ਪਏ ਦੇਵਾਂਗੇ ਪਰ ਇੱਕ ਇੱਕ ਜਮੀਨ ਪੰਜਾਬ ਦੀਆਂ ਨਾਲ ਠੰਗਾ ਮੁੜ ਦੇਵਾਂਗੇ ਨਾਲੇ ਪਹਿਲੀ ਤਰੀਕ ਨੂੰ 1 ਸਤੰਬਰ ਨੂੰ ਸ਼੍ਰੋਮਣੀ ਅਕਾਲੀ ਦਲ

ਗੇਜ ਵੀ ਵਾਲ ਨੇ ਆਪਣਾ ਇੱਕ ਸ਼ੀਸ਼ ਮਹਿਲ ਬਣਾ ਲਿਆ ਜਿੱਥੇ ਆ ਕੇ ਰਹਿੰਦਾ ਉਹ ਕਿ ਰੱਖ ਰੱਖ ਕੇ ਰਾਂਗੇ ਜਿੰਨਾ ਤੱਕ ਉਹ ਵਾਪਸ ਆ ਕੇ ਨੂੰ ਵਾਪਸ ਨਹੀਂ ਲੈਂਦਾ ਮੈਂ ਬੇਟਰਾਂ ਨੂੰ ਦੱਸਣਾ ਚਾਹਣਾ ਹੈ ਦਿੱਲੀ ਵਾਲਿਆਂ ਨੂੰ ਇਹਨਾਂ ਨੂੰ ਪੈਸੇ ਦੇ ਕੇ ਬਰਬਾਦ ਨਾ ਕਰਿਓ ਆਪਣੇ ਕਿਉਂਕਿ ਇਹਨਾਂ ਦੀ ਹਰ ਜ਼ਬਾਨ ਪਰ ਜ਼ਬ ਘੋਲਣੀ ਹੈ ਤੇ ਮੈਂ ਵਾਦਾ ਕਰਦਾ ਹਾਂ ਪ੍ਰਮਾਤਮਾ ਮੇਰ ਕਰੇ ਤੁਹਾਡਾ ਆਸ਼ੀਰਵਾਦ ਹੈ کسی پنٹھ دی بجا دی سرکار واپس لے کے اوستائینوں پہلے ہی دن جن تکینا نہیں کیتی ایسی واپس کر ہوں گے جو میں ایس وائل نیر دی جمیر اپائل کی تیسی واپس کیتی میں ایک آب اعلان کرتا ہے دیکھو کنہ تکا پڑینا ہوں گا ہے ہمارچن پردیش اپنے گوانڈی سنگا جے پجاب دے اُتھے کوئی خودا جمعین لینا چاہو نہیں لے سکتا اپنے دیش دیکھو دو دو کانون جب وہ کشویر چھ نہیں لے سکتا اُتھ رانچہ چھ نہیں لے سکتا راجستان چھ نہیں لے سکتا اسی بھی اعلان کر دیں جانتا سانو اُتھے لین دیو نہیں کہا پھر میں کہنا ہے اسی کانونی مانگے پجاب در ویچ بھی کوئی بار لہ جمعین نہیں لے سکتا دوجی گل میں دیکھی ہے جنہوں نے چڑھ ہوئے آئے ہیں تقریباً پچی تی ہزار نو سرکاری لگے تو میں لسٹ دیکھ رہا سی میں لسٹ دیکھ رہا سی اتے تو جا دے لو جنہیں سرکاری نو کنیا پجاب دے لگے ہیں کوئی یوپی تو ہے کوئی ہریانے تو ہے کوئی راجستان تو ہے اپنے صوبے دیئے نوکریاں بھار جانا رہی ہیں ਕਿਉਂਕਿ ਆਪਾਂ ਬਾਹਰ ਜਾਣ ਦੇ ਕਬਜ਼ਾ ਖਰਾਬ ਕਰਤਾ ਮੈਂ ਲਾਣ ਕਰਦਾ ਕਿ ਜੇ ਜੇ ਸਰਕਾਰ ਆ ਗਈ ਕਾਨੂੰਨ ਬਣਾਵਾਂਗੇ ਫਿਰ ਤੋਂ ਕਿ ਪੰਜਾਬ ਦੀ ਸਰਕਾਰੀ ਨੌਕਰੀਆਂ ਕਲੀਆਂ ਪੰਜਾਬੀਆਂ ਨੂੰ ਮਿਲਣਗੀਆਂ ਕੋਈ ਕਿਸੇ ਨੂੰ ਨਹੀਂ ਮਿਲੂਗੀ ਜੇ ਨਸਲੀ ਵੀ ਆਉਂਗੀ ਪੰਜਾਬ ਤਸੀਲ ਸੈਂਟਰ ਦੇ ਵਾਂਗੇ ਉਹਨਾਂ ਨੂੰ ਇੱਥੇ ਕਾਰਖਾਨੇ ਲਾਉਣ ਵਾਸਤੇ ਕਿ ਉਦਯੋਗਦਾਨ ਕੰਮ ਨਹੀਂ ਚੱਲਣਾ ਆਪਣਾ ਪਰ ਅਸੀਂ ਇਨਸੈਂਟਿਵ ਚੰਗੇ ਦੇਵਾਂਗੇ ਪਰ ਕੰਡੀਸ਼ਨ ਰੱਖਾਂਗੇ 80% ਨੌਕਰੀ ਪ੍ਰਾਈਵੇਟ ਸੈਕਟਰ ਵਿੱਚ ਪੰਜਾਬ ਦੇ ਲੋਕਾਂ ਦੀਆਂ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਜਿਹੜੀਆਂ ਸਹੂਲਤਾਂ ਮਾਤੂ ਬਾਤਲ ਦਿੰਦੇ ਸੀ ਉਹ ਸਾਰੇ

ਨੈਤਿਕ ਬਗਤੀ ਪਤਾ ਕਰੋ ਬਾਦਲ ਸਾਹਿਬ ਦੇ ਟਾਈਮ ਆ ਡੈਮ ਕਿਉਂ ਬਣਿਆ ਬਾਦਲ ਸਾਹਿਬ ਦੇ ਟਾਈਮ ਆ ਆ ਕਾਲਜ ਕਿਉਂ ਬਣਿਆ ਬਾਦਲ ਸਾਹਿਬ ਦੇ ਟਾਈਮ ਆ ਆ ਟਿਊਬਲ ਕਿੰਨੇ ਲੱਗੇ ਹੈ ਇਹ ਤਾਂ ਕਿਨੇ ਛਕਾ ਕੇ ਦਿੱਤੇ ਹੈ ਬਾਪੂ ਬਾਦਲ ਨੇ ਦਿੱਤੇ ਹੈ ਮੇਰੇ ਕੋਲੇ ਮਹਾਤਮਾ ਸੀ ਮੈਂ ਸ਼ਰੰਗਾਇ ਮੈਂ ਕਿਹਾ ਕਿਨੇ ਟਿਊਬਲ ਕਿਨੇ ਖਿਨਾ ਪੰਜਾਬ ਦੇ ਕਹਿੰਦੇ 15 ਲੱਖ ਹੈ ਮੈਂ ਕਿਹਾ ਕਿਹੜੀ ਸਰਕਾਰ ਨੇ ਕਿੰਨੇ ਦਿੱਤੇ ਹੈ ਕਿ ਕਫਤੇ ਬਾਅਦ ਮੇਰੇ ਕੋਲੇ ਆਏ ਹਿਸਾਬ ਲੈ ਕੇ ਕਹਿੰਦੇ ਕਿ 15 ਲੱਖ ਤੇ ਉਹ 13.5 ਲੱਖ ਅਕਾਲੀਦਨ ਨੇ ਦਿੱਤੇ। ਯਾ ਮੈਂ ਕਿਹਾ ਤੁਸੀਂ ਸੋਚਿਆ ਪਿਊਲ ਕਨੈਕਸ਼ਨ ਦੇਣਾ ਅਕਾਲੀਦਨ ਮੁਫਤ ਬਿਜਲੀ ਦੇਣਾ ਅਕਾਲੀਦਨ ਆਟਾ ਦਾਤ ਦੇਣਾ ਅਕਾਲੀਦਨ ਸ਼ਗਨ ਦੇਣਾ ਅਕਾਲੀਦਨ ਮੰਡੀਆਂ ਬਣਾਉਣ ਵਾਲਾ ਅਕਾਲੀਦਨ ਗੁਰੂ ਘਰਾਂ ਦੀ ਸੇਵਾ ਕਰਨ ਵਾਲਾ ਸਭਾਲ ਕਰਨ ਵਾਲਾ ਕਾਲੀ ਦਲ ਜਿੰਨੇ ਆਪਣੇ ਗੁਰੂ ਸਾਹਿਬ ਜਿਹੜੇ ਜਿਹੇ ਸ਼ਹਿਰਾਂ ਚੋਂ ਉਹਨਾਂ ਦੇ ਹੋ ਪਏ ਸਾਰੇ ਸ਼ਹਿਰਾਂ ਨੂੰ ਮਦਦ ਕਰਨ ਵਾਲਾ ਕਾਲੀ ਦਲ ਘਰ ਘਰ ਮੰਡੀਆਂ ਬਣਾਉਣ ਵਾਲਾ ਕਾਲੀ ਦਲ ਪੈਨਸ਼ਨਾਂ ਦੇਣ ਵਾਲਾ ਕਾਲੀ ਦਲ ਮੁੱਕ 200 ਯੂਨਿਟ ਬਿਜਲੀ ਦੇਣ ਵਾਲਾ ਕਾਲੀ ਦਲ ਪੱਕੇ ਘਰੇ ਬਣਾਉਣ ਵਾਲਾ ਕਾਲੀ ਦਲ ਮਹਿਰਾ ਘਟਣ ਵਾਲਾ ਕਾਲੀ ਦਲ ਜਿਹੜਾ ਵੋਟਾਂ ਮੈਟਰੈਂ ਨੂੰ ਦਊਗਾ ਪਤਾ ਨਹੀਂ ਕਿਹਨੇ ਜਾਂਦੇ ਆ ਪਰ ਸਰ ਤੁਸੀਂ ਕਾਂਗਰਸ ਦੇ ਸਿੱਖ ਤੇ ਕਿਤੇ ਤੁਸੀਂ ਸੁਣਿਆ ਕਿਸੇ ਲੀਡਰ ਨੂੰ ਕਿ ਸਾਡੀ ਸਰਕਾਰ ਨੇ ਆ ਬਣਾ ਕੇ ਦਿੱਤਾ ਪੰਜਾਬ ਇੱਕ ਲੀਡਰ ਨੇ ਕਹੂਗਾ ਇੱਕੀ ਮੈਂ ਤਾਂ ਅਸੈਂਬਲੀ 'ਚ ਹੀ ਪੁੱਛਿਆ ਸੀ ਤੁਸੀਂ ਸੁਣਿਆ ਹੋਣਾ ਕਿ ਕੀ ਕੀ ਆਇਆ ਸੀ ਮੈਂ ਸਵਾਲ ਪੁੱਛਿਆ ਸੀ ਬਹਿ ਚੱਲਦੀ ਕਿ ਕਿਹੜੀ ਸਰਕਾਰ ਨੇ ਕੀ ਕੀਤਾ ਪੰਜਾਬ ਅਸੈਂਬਲੀ 'ਚ ਮੈਂ ਮੈਂ ਕਿੱਥੇ ਖੜਾ ਹੋਇਆ ਮੈਂ ਕਿਹਾ ਬਹਿਸ ਕਰਨ ਦੀ ਲੋੜ ਹੀ ਨਹੀਂ ਮੈਂ ਕਿਹਾ ਕਾਂਗਰਸੀਓ ਤੁਸੀਂ ਮੈਨੂੰ ਪੰਜ ਚੀਜ਼ਾਂ ਦਿਵਾ ਦਿਓ ਪੂਰੇ 70 ਸਾਲ ਦੇ ਵਿੱਚ ਜਿਹੜੀਆਂ ਤੁਸੀਂ ਬਣਾਈਆਂ ਪੰਜਾਬ ਵਿੱਚ ਪੰਜ ਚੀਜ਼ਾਂ ਆਪ ਇੱਕ ਦੂਜੇ ਨੂੰ ਪੁੱਛਣ ਲੱਗੇ ਪੰਜ ਨਹੀਂ ਗਿਲਾ ਸਕੇ ਮੈਂ ਕਿਹਾ ਚਾਰ ਚਾਰ ਵੀ ਨਹੀਂ ਗਿਲਾ ਸਕੇ ਦੋ ਨਹੀਂ ਫਿਰ ਮੈਂ ਕਿਹਾ ਇੱਕ ਤਾਂ ਦੱਸ ਦਿਓ ਤੇ ਕਾਂਗਰਸੀ ਇਹਨੇ ਕੀ ਜਵਾਬ ਦਿੱਤਾ ਚੰਨੀ ਨੇ ਬੈਜਵਰਤੀ ਤੇ ਸਰਕਾਰਾਂ ਦੇ ਢੋਏ ਭਰੇ ਆ ਆ ਝੰਡਾ ਬਣਦਾ ਢੋਈ ਨਹੀਂ ਭਰੇ ਕੀ ਆਪਾਂ ਪੰਜਾਬ ਨੂੰ ਬਚਾਉਣਾ ਹੈ ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣਾ ਹੱਥ ਛਣੇ ਗਏ